ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੀ। ਪਠਾਨਕੋਟ ਦੇ ਵਿੱਚ ਜਿਵੇਂ ਜਿਵੇਂ ਤਿਉਹਾਰ ਜਿਹੜਾ ਦੀਵਾਲੀ ਦਾ ਨਜ਼ਦੀਕ ਆ ਰਿਹਾ, ਉਵੇਂ ਉਵੇਂ ਹੀ ਜਿਹੜਾ ਅ, ਸਿਹਤ ਵਿਭਾਗ ਦੀ ਟੀਮ ਵੱਲੋਂ ਜਗ੍ਹਾ ਜਗ੍ਹਾ ਦੁਕਾਨਾਂ ਤੇ ਜਿਹੜੀਆਂ ਹੈਗੀਆਂ ਹਲਵਾਈ ਦੀਆਂ ਹੋਣ, ਖਾਣ ਪੀਣ ਵਾਲੀਆਂ ਜਿਹੜੀਆਂ ਵੀ ਦੁਕਾਨਾਂ ਹੈਗੀਆਂ, ਉਹਨਾਂ ਤੇ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜੋ ਜੇਕਰ ਕੋਈ ਅ, ਨਕਲੀ ਮਿਠਾਈ ਬਣਾਉਂਦਾ ਫੜਿਆ ਜਾਂਦਾ ਤੇ ਉਹਦੇ ਤੇ ਨਕੇਲ ਕੱਸੀ ਜਾ ਸਕੇ, ਜਾਂ ਕੋਈ ਗੰਦਗੀ ਜਿੱਦਾਂ ਕਹਿੰਦੇ ਆ ਬੜੀ ਫੈਲੀ ਹੁੰਦੀ ਹੈ, ਇਹੋ ਜਿਹੀ ਮਠਿਆਈ ਹੁੰਦੀ ਹੈ, ਗੰਦੀਆਂ ਜਗ੍ਹਾ ਤੇ ਬਣਦੀ ਆ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏ। ਪਹਿਲੇ ਵੀ ਤੁਹਾਨੂੰ ਖਬਰ ਦਿਖਾਈ ਸੀ ਕਿ ਪਠਾਨਕੋਟ ਦੇ ਵਿੱਚ ਹਲਵਾਈ ਦੀ ਦੁਕਾਨਾਂ ਸੀਗੀਆਂ ਜਿਹੜਾ, ਉਹਨਾਂ ਦੇ ਉੱਤੇ ਜਿਹੜਾ ਰੇਡ ਕੀਤੀ ਗਈ ਸੀਗੀ ਤੇ ਸੈਂਪਲ ਵੀ ਭਰੇ ਗਏ ਸੀਗੇ। ਤੇ ਅੱਜ ਜਿਹੜਾ ਪਠਾਨਕੋਟ ਦਾ ਭੋਆ ਹਲਕਾ ਹੈਗਾ, ਥਾਣਾ ਤਾਰਾਗੜ ਹੈਗਾ, ਕਸਬਾ ਤਾਰਾਗੜ, ਉਹਦੇ ਲਾਗੇ ਪਿੰਡ ਪੈਂਦਾ ਹੈਗਾ ਮਦੀਨਪੁਰ। ਦੱਸਦੇ ਕਿ ਉੱਥੇ ਵੀ ਮਦੀਨਪੁਰ ਵੀ ਜਿਹੜਾ ਆ ਇਹ ਸਿਹਤ ਵਿਭਾਗ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਤੇ ਕਹਿੰਦੇ ਨੇ ਦਸ ਕੁਇੰਟਲ ਜਿਹੜਾ ਉੱਥੇ ਅ, ਪਨੀਰ ਆ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਲਿਆ ਆ, ਜਿਸ ਦੇ ਸੈਂਪਲ ਵੀ ਲਏ ਗਏ ਤੇ ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਸਾਫ਼-ਸਾਫ਼ ਜਿਹੜਾ ਸਿਹਤ ਵਿਭਾਗ ਦੀ ਟੀਮ ਵੱਲੋਂ ਲੋਕਾਂ ਨੂੰ ਜਿਹੜੀ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਿਹੜਾ ਸਾਫ਼ ਸੁਥਰਾ ਹੀ ਜਿਹੜਾ ਅ, ਖਾਣ ਪੀਣ ਦਾ ਸਮਾਨ ਬਣਾਇਆ ਜਾਏ, ਕਿਸੇ ਨੂੰ ਤਾਂ ਜੋ ਨੁਕਸਾਨ ਨਾ ਹੋ ਸਕੇ, ਇਹਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਏ। ਜੇਕਰ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਵਿਅਕਤੀ ਪਾਇਆ ਜਾਂਦਾ ਜਿਹੜਾ ਗੰਦਾ ਸਮਾਨ ਬਣਾਉਂਦਾ ਜਾਂ ਡ- ਜਾਅਲੀ ਸਮਾਨ ਕਹਿ ਸਕਦੇ ਹਾਂ, ਨਕਲੀ ਸਮਾਨ ਬਣਾਉਂਦਾ, ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ। ਗੱਲਬਾਤ ਸੁਣਾਉਂਦੇ ਹਾਂ ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ, ਉਹਨਾਂ ਨੇ ਕੀ ਕਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਆ ਇਹਨਾਂ ਦੀ ਜ਼ਿੰਮੇਵਾਰੀ, ਇਹਨਾਂ ਨੇ ਆਪਣੀ ਕੈਂਡੀਜ਼ ਦੇ ਵਿੱਚ ਜੋ ਬਾਕਸ ਦੇ ਵਿੱਚ ਜਿਹੜਾ ਲਗਵਾ ਲਿਆ। ਜੋ ਵੀ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਜੋ ਅਗਲੀ ਬਣਦੀ ਕਾਰਵਾਈ ਆ, ਉਹ ਫੂਡ ਸੇਫਟੀ ਸਟੈਂਡਰਡ ਐਕਟ ਦੀ ਜਿਹੜੀ ਆ ਉਹ ਫਿਰ ਜਿਹੜੀ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ। ਮੈਂ ਇੱਥੇ ਜਿਹੜਾ ਆ ਆਪ ਦੇ ਮਾਧਿਅਮ ਰਾਹੀਂ ਜਿਹੜਾ ਆ ਹੋਰ ਬਾਕੀ ਲੋਕਾਂ ਨੂੰ ਵੀ ਜਿਹੜੀ ਆ ਅਪੀਲ ਕਰਦਾ ਆ ਕਿ ਜਿਹੜੇ ਦੁਕਾਨਦਾਰ ਆ ਉਹ ਸਾਫ਼ ਸੁਥਰਾ ਤੇ ਵਧੀਆ ਸਮਾਨ ਵੇਚਣ, ਤੇ ਲੋਕੀ ਵੀ ਜਿਹੜਾ ਆ ਖਰੀਦਣ ਤੋਂ ਪਹਿਲਾਂ ਉੱਥੇ ਜਗ੍ਹਾ ਦੀ ਤੇ ਖਾਣੇ ਦੀ ਜਿਹੜੀ ਆ ਸਾਫ਼ ਸਫਾਈ ਸੰਬੰਧੀ ਪਹਿਲਾਂ ਚੰਗੀ ਤਰ੍ਹਾਂ ਸਮਝ ਕੇ ਆਪਣੀ ਸਮਝ ਦੇ ਅਨੁਸਾਰ ਹੀ ਕੋਈ ਚੀਜ਼ ਲੈਣ, ਤਾਂ ਕਿ ਜਿਹੜਾ ਤਿਉਹਾਰ ਆ ਉਹ ਸਾਰਿਆਂ ਦਾ ਜਿਹੜਾ ਆ ਵਧੀਆ ਤਰੀਕੇ ਨਾਲ ਜਿਹੜਾ ਆ ਉਹ ਵਰਤਾਇਆ ਜਾ ਸਕੇ।
ਸਰ, ਕਿੰਨੀ ਜਗ੍ਹਾ 'ਤੇ ਹਜੇ ਤੱਕ ਸੈਂਪਲ ਲਏ ਜਾ ਚੁੱਕੇ ਆ ਤੁਹਾਡੇ?
ਦੇਖੋ ਜੀ, ਅਸੀਂ ਮੈਂ ਆਪ ਜੀ ਨੂੰ ਉਹੀ ਦੱਸ ਰਿਹਾ ਜੀ, ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆ ਸੈਂਪਲਸ ਲਏ ਆ, ਜਿਹਦੇ ਵਿੱਚ ਫੂਡ ਹੋ ਗਿਆ, ਜਿਹਦੇ ਵਿੱਚ ਮਠਾਈਆਂ ਆ, ਫਿਰ ਦੁੱਧ ਤੋਂ ਬਣੀਆਂ ਵਸਤੂਆਂ ਆ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਆ। ਇਹਦੇ ਅਲੱਗ-ਅਲੱਗ ਜਿਹੜੇ ਸੈਂਪਲ ਅੱਗੇ ਵੀ ਰੂਟੀਨ ਦੇ ਵਿੱਚ ਜਿਹੜਾ ਆ ਸਾਡੇ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲਏ ਜਾਂਦੇ ਆ। ਪਰ ਤਿਉਹਾਰਾਂ ਦੇ ਵਿੱਚ ਕੀ ਹੁੰਦਾ ਆ, ਥੋੜ੍ਹੀ ਕੁਆਂਟਿਟੀ ਬਣਨ ਦੀ ਜਿਹੜੀ ਆ ਵੱਧ ਜਾਂਦੀ ਆ ਤੇ ਰੱਖ ਰਖਾਅ ਦੀ ਜਿਹੜੀ ਆ ਉਹ ਸਮੱਸਿਆ ਹੁੰਦੀ ਆ। ਉਹਦੇ ਕਰਕੇ ਜਿਹੜਾ ਆ ਜੋ ਵੀ ਸਾਨੂੰ ਸਾਡੇ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਹੁੰਦੀਆਂ, ਉਹਦੀ ਇਨ ਬਿਨ ਪਾਲਣਾ ਕਰਦੇ ਆ ਜਿਹੜੀਆਂ ਇਹ ਜਿਹੜੀ ਨਿਰੰਤਰ ਜਿਹੜੀ ਚੈਕਿੰਗ ਜਾਰੀ ਹੈ।
ਸੈਂਪਲ ਦੀ ਰਿਪੋਰਟ ਆਉਣ ਤੋਂ ਬਾਅਦ ਜੇਕਰ ਗਲਤ ਪਾਇਆ ਜਾਂਦਾ ਪਨੀਰ ਤਾਂ ਕੀ ਕਾਰਵਾਈ ਕੀਤੀ ਜਾਣੀ?
ਦੇਖੋ ਜੀ, ਮੈਂ ਇਹੀ ਕਹਿ ਰਿਹਾ ਜੀ, ਜੋ ਵੀ ਇਹਦੀ ਰਿਪੋਰਟ ਆਏਗੀ ਉਸ ਤੋਂ ਬਾਅਦ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੀ ਬਣਦੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।